ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa Farming information channel ਤੇ। ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਦੀ ਜਾਂ ਬਾਸਮਤੀ ਦੀ ਟਰਾਂਸਪਲਾਂਟਿੰਗ ਵਾਸਤੇ ਜੋ ਕਿਸਾਨ ਭਰਾ ਹੁਣ ਪਨੀਰੀ ਦਾ ਟਾਈਮ ਆ ਚੁੱਕਿਆ ਲਗਭਗ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਜਿਹਦੀ ਕਿ ਤਿਆਰੀ ਆ ਉਹ ਹੁਣੇ ਤੋਂ ਕਰਨੀ, ਆਪਾਂ ਕਹਿ ਦਈਏ ਕਿ ਅਗੇਤੀਆਂ ਕਿਸਮਾਂ ਜਿਹੜੀਆਂ ਲਾਉਣੀਆਂ ਨੇ ਹੁਣੇ ਤੋਂ ਕਿਸਾਨ ਭਰਾਵਾਂ ਨੂੰ ਕਰਨੀ ਪੈਣੀ ਆ ਤਿਆਰੀ, ਖੇਤ ਸਿਲੈਕਟ ਕਰਨਾ ਪੈਣਾ, ਉਸ ਤੋਂ ਬਾਅਦ ਉਹਦੀ ਤਿਆਰੀ ਕਰਨੀ ਪੈਣੀ ਆ, ਕਿਉਂਕਿ ਬਹੁਤ ਸਾਰੇ ਕਿਸਾਨ ਭਰਾ ਵੱਖੋ ਵੱਖਰੇ ਢੰਗ ਨਾਲ ਪਨੀਰੀ ਬੀਜਦੇ ਆ। ਕੁਛ ਕੁ ਵੀਰ ਪਹਿਲਾਂ ਰੌਣੀ ਕਰਕੇ ਉਹਨੂੰ ਵਾਹ ਕੇ, ਦੋ ਵਾਰੀ ਰੌਣੀ ਕਰਕੇ ਉਹਦੇ ਵਿੱਚ ਕੱਖ ਕੰਡਾ ਹੁੰਦਾ ਉਹ ਉੱਗਰ ਜਾਂਦਾ ਉਹਦੇ, ਉਸ ਤੋਂ ਬਾਅਦ ਵਾਹ ਕੇ ਬੀਜਦੇ, ਅਤੇ ਕੁਛ ਕੁ ਭਰਾ ਉੱਦਾਂ ਹੀ ਸੁੱਕੇ ਖੇਤ ਨੂੰ, ਬਿਲਕੁਲ ਸੁੱਕੇ ਖੇਤ ਨੂੰ ਵਾਹ ਕੇ ਫੇਰ ਬੀਜਦੇ ਨੇ। ਸੋ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਕਿਸਾਨ ਭਰਾਵੋ ਖਾਦ ਬਾਰੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਬੀਜ ਸਕਦੇ ਹੋ, ਕਿੰਨੀ ਕੁ ਖਾਦ ਪਾ ਸਕਦੇ ਹੋਗੇ, ਕਿੰਨੇ ਕੁ ਏਰੀਏ ਦੇ ਵਿੱਚ ਪਨੀਰੀ ਬੀਜ ਸਕਦੇ ਹੋ। ਆਪਾਂ ਕਿੱਲੋਆਂ ਦੇ ਹਿਸਾਬ ਦੇ ਨਾਲ ਗੱਲਬਾਤ ਕਰਦੇ ਹਾਂ ਕਿਸਾਨ ਭਰਾਵੋ ਅੱਗੇ ਵੀਡੀਓ ਦੇ ਵਿੱਚ, ਅਤੇ ਕਿਹੜੀ ਪਨੀਰੀ ਕਿੰਨੇ ਕੁ ਦਿਨਾਂ ਦੇ ਵਿੱਚ ਤਿਆਰ ਹੋ ਜਾਣੀ ਚਾਹੀਦੀ ਹੈ, ਕਿਉਂਕਿ ਜਿਹੜਾ ਪਨੀਰੀ ਦਾ ਤਿਆਰ ਕਰਨ ਦਾ ਤਰੀਕਾ ਹੁੰਦਾ ਕਿਸਾਨ, ਬਹੁਤ ਸਾਰੇ ਕਿਸਾਨ ਭਰਾ ਨੇ ਜਿਹੜੀ ਵੀਹ ਕੁ ਦਿਨਾਂ ਦੇ ਵਿੱਚ ਪਨੀਰੀ ਤਿਆਰ ਕਰਨੀ ਹੁੰਦੀ ਹੈ ਉਹਨੂੰ ਤੀਹ ਪੈਂਤੀ ਦਿਨਾਂ 'ਤੇ ਲੈ ਜਾਂਦੇ ਨੇ, ਜਾਂ ਬਾਈ ਦਿਨਾਂ ਦੇ ਵਿੱਚ ਪੱਚੀ 'ਚ ਤਿਆਰ ਕਰਨੀ ਹੁੰਦੀ ਹੈ, ਤੀਹ ਪੈਂਤੀ ਦਿਨਾਂ ਦੇ ਵਿੱਚ ਲੈ ਜਾਂਦੇ ਨੇ, ਅਤੇ ਫੇਰ ਜਾ ਕੇ ਉਹਦੀਆਂ ਗੰਢਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਘੱਟ ਸਮੇਂ ਵਾਲੀ ਆਪਣੀ ਕਿਸਮ ਹੁੰਦੀ ਆ, ਅਤੇ ਫੇਰ ਜਾ ਕੇ ਕਿਤੇ ਉਸ ਤੋਂ ਬਾਅਦ ਜਿਹੜਾ ਉਹਦਾ ਫਟਾਰਾ ਗਾ ਉਹਦੇ ਵਿੱਚ ਪ੍ਰੋਬਲਮ ਆਉਂਦੀ ਆ, ਫੇਰ ਖਰਚੇ ਕਰਨੇ ਸ਼ੁਰੂ ਕਰ ਦਿੰਦੇ ਨੇ। ਕੋਈ ਆਪਾਂ ਕਹਿ ਦਈਏ ਫਟਾਰ ਵਾਸਤੇ ਕੁਛ ਪਾ ਰਿਹਾ, ਕੋਈ ਕੁਛ ਪਾ ਰਿਹਾ, ਤਾਂ ਉਹਨਾਂ ਖਰਚਿਆਂ ਤੋਂ ਬਚਣ ਵਾਸਤੇ ਆਪਾਂ ਸ਼ੁਰੂਆਤੀ ਦੌਰ ਦੇ ਵਿੱਚ ਹੀ ਜਿਹੜਾ ਆਪਣੀ ਜਿਹੜੀ ਆਪਣੀ ਫਸਲ ਦੀ ਜੜ ਲਾਉਣੀ ਆ ਪਹਿਲਾਂ, ਸਭ ਤੋਂ ਪਹਿਲਾਂ ਉਹ ਕਿਸ ਤਰੀਕੇ ਦੇ ਨਾਲ ਆਪਾਂ ਤਿਆਰੀ ਕਰੀਏ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਜਿਹੜੇ ਕਿਸਾਨ ਭਰਾ ਨਵੇਂ ਇੱਕ ਚੈਨਲ 'ਤੇ ਆਏ ਨੇ, ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦਾ ਬੈਲ ਆਈਕਨ ਦਬਾ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣ। ਹੁਣ ਜਿਹੜੇ ਕਿਸਾਨ ਭਰਾ ਪੀ ਆਰ ਇੱਕ ਸੌ ਛੱਬੀ ਜਾਂ ਪੰਦਰਾਂ ਸੌ ਨੌ ਜਾਂ ਸੋਲਾਂ ਬਾਨਵੇਂ ਜਾਂ ਹੋਰ ਪ੍ਰਾਈਵੇਟ ਕਿਸਮਾਂ ਨੇਗੀਆਂ ਜਿਹੜੀਆਂ ਕਿ ਪੀ ਆਰ ਇੱਕ ਸੌ ਛੱਬੀ ਦੀ ਤਰ੍ਹਾਂ ਹੀ ਘੱਟ ਟਾਈਮ ਲੈਣ ਵਾਲੀਆਂ ਨੇ, ਉਹਨਾਂ ਪਨੀਰੀਆਂ ਦਾ ਜਿਹੜਾ ਟਾਈਮ ਆ ਵੈਸੇ ਆਉਣ ਵਾਲੇ ਦਿਨਾਂ ਦੇ ਵਿੱਚ ਹੈ ਨਹੀਂ ਟਾਈਮ, ਪਰ ਉਹਨਾਂ ਨੂੰ ਜੇਕਰ ਆਪਾਂ ਤਿਆਰ ਕਰਨ ਦੀ ਗੱਲਬਾਤ ਕਰੀਏ ਕਿਸਾਨ ਭਰਾ, ਉਹ ਬਾਈ ਤੋਂ ਪੱਚੀ ਦਿਨਾਂ ਤੱਕ ਐਂਡ ਟੂ ਐਂਡ ਤਿਆਰ ਹੋ ਜਾਣੀਆਂ ਚਾਹੀਦੀਆਂ ਨੇ ਖੇਤ ਦੇ ਵਿੱਚ ਟਰਾਂਸਪਲਾਂਟਿੰਗ ਲਈ, ਫੇਰ ਹੀ ਉਹਦਾ ਸਹੀ ਰਿਜ਼ਲਟ ਮਿਲਦਾ ਹੈਗਾ। ਅਤੇ ਜਿਹੜੀਆਂ ਦਰਮਿਆਨੇ ਟਾਈਮ ਵਾਲੀਆਂ ਨੇ ਉਹ ਪੱਚੀ ਤੋਂ ਤੀਹ ਦਿਨ, ਅਤੇ ਜਿਹੜੀਆਂ ਉਸ ਤੋਂ ਬਾਅਦ ਆਪਾਂ ਕਹਿ ਦਈਏ ਲੰਮੇ ਟਾਈਮ ਵਾਲੀਆਂ ਵਰਾਇਟੀਆਂ ਨੇ, ਵੈਸੇ ਲੰਮੇ ਟਾਈਮ ਵਾਲੀਆਂ ਕਿਸਮਾਂ ਨੇ ਜਿਹੜੀਆਂ ਇਸ ਵਾਰ ਬਹੁਤ ਘੱਟ ਲੱਗ ਰਹੇ ਉਹਨਾਂ ਨੇ, ਪਰ ਫਿਰ ਵੀ ਜੇਕਰ ਆਪਾਂ ਉਹਨਾਂ ਦੀ ਗੱਲਬਾਤ ਕਰੀਏ ਤਾਂ ਕਿਸਾਨ ਭਰਾਵੋ ਤੀਹ ਦਿਨਾਂ ਦੇ ਵਿੱਚ ਤਿਆਰ ਹੋ ਜਾਣੀਆਂ ਚਾਹੀਦੀਆਂ ਨੇ। ਕਹਿਣ ਦਾ ਭਾਵ ਤੀਹ ਦਿਨਾਂ ਤੋਂ ਬਾਅਦ ਜਾਂ ਤੀਹ ਦਿਨ ਹੋ ਗਏ, ਇੱਕ ਮਹੀਨਾ ਹੋ ਗਿਆ, ਤਾਂ ਉਹ ਟਰਾਂਸਪਲਾਂਟਿੰਗ ਵਾਸਤੇ ਤਿਆਰ ਹੋਣੀਆਂ ਚਾਹੀਦੀਆਂ ਨੇ। ਕਹਿਣ ਦਾ ਭਾਵ ਤੀਹ ਪੈਂਤੀ ਕੁ ਦਿਨਾਂ 'ਤੇ। ਤਾਂ ਆਪਾਂ ਇਹ ਜਿਹੜੀਆਂ ਪਨੀਰੀਆਂ ਨੇਗੀਆਂ, ਜਿਹੜੀਆਂ ਕਿਸਮਾਂ ਨੇ, ਉਹਨਾਂ ਦੀ ਤਿਆਰੀ ਉਸ ਹਿਸਾਬ ਦੇ ਨਾਲ ਹੀ ਕਰਨੀ ਆ ਕਿ ਉਹ, ਕਿਉਂਕਿ ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ ਨੇ ਨਾ, ਉਹਨਾਂ ਦੇ ਵਿੱਚ ਜਿਹੜੀ ਗਰੋਥ ਰੇਟ ਹੁੰਦੀ ਹੈ, ਜਿਹੜੀ ਉਹਨਾਂ ਦੀ ਵਧਣ ਦੀ ਆਪਾਂ ਕਹਿ ਦਈਏ ਸ਼ਮਤਾ ਹੁੰਦੀ ਆ, ਉਹ ਬਹੁਤ ਜ਼ਿਆਦਾ ਹੁੰਦੀ ਆ। ਪਰ ਕਈ ਕਿਸਾਨ ਭਰਾ ਉਸ ਚੀਜ਼ ਨੂੰ ਆਪਾਂ ਕਹਿ ਦਈਏ ਕਿ ਘੱਟ ਸਮੇਂ ਵਾਲੀ ਵਰਾਇਟੀ ਨੂੰ ਇਸ ਤਰੀਕੇ ਦੇ ਨਾਲ ਉਹਦੀ ਕੇਅਰ ਟੇਕ ਕਰਦੇ ਨੇਗੇ ਕਿ ਉਹ ਵੀਹ ਪੱਚੀ ਦਿਨਾਂ ਦੇ ਵਿੱਚ ਤਿਆਰ ਹੁੰਦੀ ਨਹੀਂ ਅਤੇ ਉੱਥੇ ਜਾ ਕੇ ਫਿਰ ਕਿਤੇ, ਕਿਉਂਕਿ ਜੇਕਰ ਤੁਸੀਂ ਅਜਿਹੇ ਘੱਟ ਟਾਈਮ ਵਾਲੀਆਂ ਕਿਸਮਾਂ ਨੂੰ ਜ਼ਿਆਦਾ ਟਾਈਮ 'ਤੇ ਜਾ ਕੇ ਮਹੀਨੇ ਬਾਅਦ ਵੀ ਲਾਉਂਗੇ, ਤੀਹ ਬੱਤੀ ਦਿਨਾਂ 'ਤੇ, ਪੈਂਤੀ ਦਿਨਾਂ 'ਤੇ ਵੀ ਲਾ ਦੋਗੇ, ਤਾਂ ਵੀ ਉਸਨੇ ਪਨੀਰੀ ਨੇ ਬਿਲਕੁਲ ਨਹੀਂ ਨਾ ਕਰਨਾ, ਤੁਹਾਡੇ ਝਾੜ 'ਤੇ ਅਸਰ ਪੈ ਸਕਦਾ। ਹੁਣ ਬਹੁਤ ਸਾਰੇ ਕਿਸਾਨ ਭਰਾ ਅਕਸਰ ਹੀ ਦੇਖਦੇ ਹਾਂ ਕਿ ਤੀਹ ਪੈਂਤੀ ਦਿਨਾਂ ਦੀ ਪਨੀਰੀ ਹੈ ਜਿਹੜੀ ਪੀ ਆਰ ਇੱਕ ਸੌ ਛੱਬੀ ਵਰਗੀਆਂ ਕਿਸਮਾਂ ਦੀ ਜਾਂ ਪੰਦਰਾਂ ਸੌ ਨੌ ਵਰਗੀਆਂ ਦੀ ਲਾ ਦਿੰਦੇ ਨੇ, ਖੇਤਾਂ ਦੇ ਵਿੱਚ ਟਰਾਂਸਪਲਾਂਟਿੰਗ ਕਰ ਦਿੰਦੇ ਨੇ, ਉਹਨਾਂ ਦਾ ਝਾੜ ਫੇਰ ਵੀ ਵਧੀਆ ਆਉਂਦਾ। ਪਰ ਨਾਲ ਦੀ ਨਾਲ ਇਹ ਵੀ ਧਿਆਨ ਰੱਖਣਾ ਚਾਹੀਦਾ ਕਿਸਾਨ ਭਰਾਵੋ, ਇਹਦੀ ਸ਼ੁਰੂਆਤ ਜ਼ਰੂਰ ਆ, ਪਰ ਝਾੜ ਦਾ ਜਿਹੜਾ ਕੋਈ ਵੀ ਫੁੱਲ ਸਟਾਪ ਨਹੀਂ ਹੈਗਾ। ਝਾੜ ਤੁਹਾਡਾ ਉਸ ਤੋਂ ਵੀ ਗੁੱਡ, ਬੈਟਰ, ਬੈਸਟ ਇਹ ਇਸ ਦੇ ਹਿਸਾਬ ਦੇ ਨਾਲ ਆ ਸਕਦਾ ਜੇਕਰ ਤੁਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਰੱਖੋਗੇ, ਕਿਉਂਕਿ ਜੇਕਰ ਆਪਾਂ ਨੇ ਸ਼ੁਰੂਆਤੀ ਦੌਰ ਦੇ ਵਿੱਚ ਹੀ ਗਲਤੀ ਕਰਤੀ, ਫਿਰ ਆਪਾਂ ਝਾੜ ਦੀ ਓਨੀ ਉਮੀਦ ਨਹੀਂ ਰੱਖ ਸਕਦੇ ਜਿੰਨੀ ਉਮੀਦ ਆਪਾਂ ਨੂੰ ਰੱਖਣੀ ਚਾਹੀਦੀ ਹੈ। ਫਿਰ ਉਸ ਤੋਂ ਬਾਅਦ ਆਪਾਂ ਨੂੰ ਬੜੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਸੋ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ ਕਿਸਾਨ ਭਰਾਵੋ, ਜਿਹੜੀਆਂ ਘੱਟ ਸਮੇਂ ਵਾਲੀਆਂ ਨੇ ਖਾਸ ਕਰਕੇ ਉਹਨਾਂ ਦਾ। ਅਤੇ ਅੱਗੇ ਚਲੋ ਗੱਲਬਾਤ ਕਰਦੇ ਹਾਂ ਆਪਾਂ ਵੀਡੀਓ ਦੇ ਵਿੱਚ ਕਿ ਆਪਾਂ ਪਾ ਕੀ ਸਕਦੇ ਹਾਂ ਬਿਜਾਈ ਦੇ ਸਮੇਂ 'ਤੇ। ਪਹਿਲਾ ਤਰੀਕਾ ਤਾਂ ਇਹੀ ਹੈ ਕਿਸਾਨ ਭਰਾਵੋ, ਜਿਹੜੇ ਵੀਰਾਂ ਨੇ ਅਗੇਤੀ ਪਨੀਰੀ ਲਾਉਣੀ ਆ ਉਹਨਾਂ ਦੀ ਤਿਆਰੀ ਦਾ ਟਾਈਮ ਜੇਕਰ ਹੁਣ ਅੱਜ ਦੇ ਦਿਨ ਤੋਂ ਜੇਕਰ ਸ਼ੁਰੂ ਕਰੀਏ, ਦਸ ਜਾਂ ਪੰਦਰਾਂ ਦਿਨ ਪਏ ਨੇਗੇ ਆਪਣੀ ਪਨੀਰੀ ਬੀਜਣ ਦੇ, ਤਾਂ ਜਿਹੜੇ ਭਰਾ ਖੇਤਾਂ ਦੇ ਵਿੱਚ ਪਾਣੀ ਲਾ ਸਕਦੇ ਨੇਗੇ, ਪਾਣੀ ਲਾ ਕੇ ਕੱਖ ਕੰਡਾ ਹੁੰਦਾ ਜਿਹੜਾ ਨਦੀਨ ਹੁੰਦਾ ਕੁਛ ਹੱਦ ਤੱਕ ਹਰੇ ਹੋ ਜਾਂਦੇ ਆ, ਪਰ ਧਰਤੀ ਦੇ ਵਿੱਚੋਂ ਕਦੇ ਵੀ ਨਦੀਨ ਆ ਜਿਹੜੇ ਉਹ ਖਤਮ ਨਹੀਂ ਹੋ ਸਕਦੇ ਇਸ ਤਰੀਕੇ ਨਾਲ। ਪਰ ਫਿਰ ਵੀ ਜੇਕਰ ਇਹ ਤਰੀਕੇ ਦੀ ਗੱਲਬਾਤ ਕਰੀਏ ਕਿਸਾਨ ਭਰਾਵੋ, ਤਾਂ ਇਹ ਤਰੀਕਾ ਇਹੀ ਆ ਕਿ ਤੁਸੀਂ ਖੇਤ ਦੀ ਰੌਣੀ ਕਰ ਸਕਦੇ ਹੋ, ਰੌਣੀ ਕਰਕੇ ਉਹਦੇ ਵਿੱਚ ਨਦੀਨ ਹੋ ਗਏ ਤਾਂ ਉਸਨੂੰ ਵਾਹ ਸਕਦੇ ਹੋ, ਫਿਰ ਪਾਣੀ ਲਾ ਕੇ ਫਿਰ ਨਦੀਨ ਹੋ ਗਏ, ਫਿਰ ਵਾਹ ਸਕਦੇ ਹੋ। ਅਤੇ ਜਿਹੜੀ ਦੂਸਰਾ ਤਰੀਕਾ, ਜਿਹੜੀ ਰੌਣੀ ਆ, ਰੌਣੀ ਕਰਨ ਦੇ ਸਮੇਂ ਤੁਸੀਂ ਰੂੜੀ ਦੀ ਖਾਦ ਪਾ ਸਕਦੇ ਹੋਗੇ, ਰੂੜੀ ਦੀ ਖਾਦ ਪਾ ਕੇ ਉਹਨੂੰ ਫੇਰ ਵਾਹ ਸਕਦੇ ਹੋ, ਪਾਣੀ ਲਾ ਸਕਦੇ ਹੋ, ਤਾਂ ਜੋ ਜਿਹੜੇ ਆਪਾਂ ਕਹੀਏ ਸੂਖਮ ਤੱਤ ਨੇ, ਜਿਹੜੀ ਤੁਹਾਡੀ ਜ਼ਮੀਨ ਆ ਉਹ ਐਕਟੀਵੇਟ ਹੋ ਜੇ। ਪਰ ਇਹਦੇ ਵਿੱਚ ਇੱਕ ਰਿਸਕ ਵੀ ਆ ਕਿਸਾਨ ਭਰਾਵੋ, ਜੇਕਰ ਤੁਹਾਨੂੰ ਕਿਤੋਂ ਮਿਲਦੀ ਆ ਜਾਂ ਤੁਹਾਡੇ ਕੋਲ ਆਪਣੇ ਕੋਲ ਗੋਬਰ ਗੈਸ ਪਲਾਂਟ ਹੈਗਾ ਤਾਂ ਉਹਦੀ ਜ਼ਰੂਰ ਖਾਦ ਪਾ ਸਕਦੇ ਹੋ। ਜੇਕਰ ਤੁਸੀਂ ਉੱਦਾਂ ਕੱਚੀ ਰੂੜੀ ਪਾਓਗੇ ਤਾਂ ਤੁਹਾਡੇ ਜਿਹੜੇ ਕੱਖ ਕੰਡਾ ਹੋਰ ਨਦੀਨ ਨੇ ਉਹ ਵੀ ਇਹਦਾ ਕੋਈ ਬਾਹਲਾ ਬੈਨੀਫਿਟ ਨਹੀਂ ਮਿਲਣ ਵਾਲਾ। ਇਹ ਤਰੀਕਾ ਬਹੁਤ ਸਾਰੇ ਕਿਸਾਨ ਭਰਾ ਅਪਣਾਉਂਦੇ ਨੇ, ਪਰ ਨਦੀਨ ਨੇ ਜਿਹੜੇ ਜਿਹੜੀ ਧਰਤੀ ਦੇ ਵਿੱਚ ਨਦੀਨ ਹੈਗੇ ਨੇ ਉਹ ਇਸ ਤਰੀਕੇ ਦੇ ਨਾਲ ਕਦੇ ਵੀ ਖਤਮ ਨਹੀਂ ਹੁੰਦੇ। ਬਹੁਤ ਸਾਰੇ ਕਿਸਾਨ ਭਰਾ ਇਸ ਚੀਜ਼ ਨੂੰ ਕਰਕੇ ਦੇਖ ਚੁੱਕੇ ਨੇ। ਆਪਾਂ ਵੀਡੀਓ ਦੇ ਵਿੱਚ ਕਿਤਾਬੀ ਗੱਲਾਂ ਨਹੀਂ, ਆਪਾਂ ਜਿਹੜੀਆਂ ਪ੍ਰੈਕਟਿਸ ਨੇ ਕਿਸਾਨ ਭਰਾਵਾਂ ਦੀਆਂ ਨੇ ਆਪਣੀਆਂ ਨੇ ਪ੍ਰੈਕਟਿਸ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਇਹ ਤਰੀਕਾ ਬਾਹਲਾ ਜ਼ਿਆਦਾ ਨਦੀਨ ਖਤਮ ਕਰਨ ਵਾਸਤੇ ਸਾਰਥਕ ਤਰੀਕਾ ਨਹੀਂ ਹੈਗਾ। ਤਰੀਕਾ ਉਹੀ ਕੈਮੀਕਲੀ ਤਰੀਕਾ ਆਪਾਂ ਵਰਤ ਸਕਦੇ ਆਂਗੇ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਗੱਲਬਾਤ ਕਰਾਂਗੇ ਉਹਦੇ ਬਾਰੇ। ਅਤੇ ਦੂਸਰਾ ਤਰੀਕਾ ਕਿਸਾਨ ਭਰਾਵੋ, ਚੰਗੀ ਤਰ੍ਹਾਂ ਖੇਤ ਨੂੰ, ਸੁੱਕੇ ਖੇਤ ਨੂੰ ਚੰਗੀ ਤਰ੍ਹਾਂ ਵਾਹ ਕੇ ਤੁਸੀਂ ਉਹਦੇ 'ਤੇ ਕੰਪਿਊਟਰ ਕਹਿਣ ਦਾ ਭਾਵ ਲੇਜ਼ਰ ਲੇਵਲ ਕਰਾ ਕੇ ਫਿਰ ਤੁਸੀਂ ਉਸ ਖੇਤ ਦੇ ਵਿੱਚ ਪਨੀਰੀ ਬੀਜਣ ਦੇ ਸਮੇਂ ਸੁੱਕੇ ਖੇਤ ਦੇ ਵਿੱਚ ਬੀਜ ਕੇ ਤੁਸੀਂ ਉਹ ਵੀ ਤਰੀਕਾ ਅਪਣਾ ਸਕਦੇ ਹੋਗੇ ਸੱਟਾ ਦੇ ਕੇ ਉੱਪਰ ਪਾਣੀ ਲਾਉਣ ਵਾਲਾ, ਜਿਹੜਾ ਕਿ ਆਮ ਜ਼ਿਆਦੇ ਵੱਡੇ ਵੱਡੀ ਸੰਖਿਆ ਦੇ ਵਿੱਚ ਕਿਸਾਨ ਭਰਾ ਇਹੀ ਤਰੀਕਾ ਵਰਤਦੇ ਨੇਗੇ, ਜਿਹੜਾ ਕਿ ਕਾਮਯਾਬ ਤਰੀਕਾ ਆਪਾਂ ਕਹਿ ਸਕਦੇ ਹਾਂ ਹੈਗਾ ਗਾ। ਅਤੇ ਬਹੁਤ ਸਾਰੇ ਕਿਸਾਨ ਭਰਾ ਪਾਣੀ ਛੱਡ ਕੇ ਬਾਅਦ ਦੇ ਵਿੱਚ ਸੱਟਾ ਦਿੰਦੇ ਨੇਗੇ। ਸੋ ਇਹ ਦੋ ਤਿੰਨ ਤਰੀਕੇ ਨੇਗੇ। ਅਤੇ ਇੱਕ ਪਿੱਛੇ ਗੱਲ ਰਹਿ ਗਈ ਸੀ, ਜੇਕਰ ਤੁਹਾਡੇ ਖੇਤ ਦੇ ਵਿੱਚ ਨਿਮਾਟੋਡ ਵਗੈਰਾ ਦੀ ਪ੍ਰੋਬਲਮ ਆਉਂਦੀ ਆ ਤਾਂ ਤੁਸੀਂ ਪਾਣੀ ਲਾਉਣ ਵਾਲਾ ਤਰੀਕਾ ਜ਼ਰੂਰ ਵਰਤੋ ਕਿਸਾਨ ਭਰਾਵੋ, ਪਰ ਉਹਦੇ ਵਿੱਚ ਨਿਮਾਟੋਡ ਦੀ ਪ੍ਰੋਬਲਮ ਤੋਂ ਤੁਸੀਂ ਖਲ ਵੀ ਪਾ ਸਕਦੇ ਹੋਗੇ। ਮਰਲੇ ਦੀ ਇੱਕ ਕਿੱਲੋ ਕੁ ਖਲ, ਕਹਿਣ ਦਾ ਭਾਵ ਤੁਸੀਂ ਪਾ ਸਕਦੇ ਹੋਗੇ ਖਲ, ਖਲ ਦਾ ਸੱਟਾ ਦੇ ਸਕਦੇ ਹੋ, ਪਰ ਉਹਦੇ ਨਾਲ ਨਿਮਾਟੋਡ ਦੀ ਪ੍ਰੋਬਲਮ ਘੱਟ ਸਕਦੀ ਆ। ਸੌ ਪਰਸੈਂਟ ਉਹਦਾ ਸਾਰਥਕ ਹੱਲ ਨਹੀਂ ਹੈਗਾ। ਤੁਹਾਡੇ ਖੇਤਾਂ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਆ ਤਾਂ ਤੁਸੀਂ ਆਪਣੇ ਖੇਤ ਦਾ ਜਿਹੜਾ ਜਗ੍ਹਾ ਗੀ ਉਹ ਜਗ੍ਹਾ ਬਦਲ ਸਕਦੇ ਹੋ, ਫਿਰ ਇਸ ਚੀਜ਼ ਤੋਂ ਬਚਿਆ ਜਾ ਸਕਦਾ, ਕਿਉਂਕਿ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਪਨੀਰੀ ਤੋਂ ਹੀ ਇਹ ਚੀਜ਼ ਸ਼ੁਰੂ ਹੋ ਜਾਂਦੀ ਹੈ ਅਤੇ ਫਿਰ ਐਂਡ ਤੱਕ ਫਸਲ ਦਾ ਖਹਿੜਾ ਨਹੀਂ ਛੱਡਦੀ। ਸੋ ਇਹ ਹੋ ਗਈਆਂ ਦੋ ਤਰੀਕੇ ਪਨੀਰੀ ਬੀਜਣ ਦੇ। ਹੁਣ ਆਪਾਂ ਜੇਕਰ ਖਾਦ ਦੀ ਗੱਲ ਕਰੀਏ ਕਿਸਾਨ ਭਰਾਵੋ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ, ਫਿਰ ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਇਤਰਾਜ਼ ਹੁੰਦਾ ਕਿ ਵੀਡੀਓ ਲੰਬੀ ਹੋ ਗਈ, ਤਾਂ ਆਪਾਂ ਜਲਦੀ ਜਲਦੀ ਖਾਦ ਦੀ ਗੱਲਬਾਤ ਕਰੀਏ ਕਿਸਾਨ ਭਰਾਵੋ, ਤਾਂ ਜਿਹੜਾ ਪਰ ਏਕੜ ਦੇ ਹਿਸਾਬ ਦੇ ਨਾਲ ਤੁਸੀਂ ਕਿੰਨੀ ਵੀ ਬੀਜਣੀ ਆ, ਕਨਾਲ, ਦੋ ਕਨਾਲਾਂ, ਚਾਰ ਕਨਾਲਾਂ ਜਾਂ ਕਿੱਲਾ ਬੀਜਣਾ ਜਾਂ ਅੱਧੀ ਕਨਾਲ ਬੀਜਣੀ, ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਵੰਡ ਸਕਦੇ ਹੋ। ਕਿ ਆਪਾਂ ਪਰ ਏਕੜ ਦੀ ਜੇਕਰ ਗੱਲ ਕਰੀਏ ਕਿਸਾਨ ਭਰਾਵੋ, ਤੀਹ ਕੁ ਕਿੱਲੋ ਯੂਰੀਆ, ਕਹਿਣ ਦਾ ਭਾਵ ਘੱਟੋ ਘੱਟ ਪੱਚੀ ਤੀਹ ਕਿੱਲੋ ਯੂਰੀਆ ਤੁਸੀਂ ਇੱਕ ਕਿੱਲੇ ਦੇ ਵਿੱਚ ਇਹਦਾ ਸੱਟਾ ਦੇ ਸਕਦੇ ਹੋਗੇ ਬਿਜਾਈ ਦੇ ਸਮੇਂ, ਬਿਜਾਈ ਤੋਂ ਪਹਿਲਾਂ ਆਪਾਂ ਕਹਿ ਦਈਏ, ਜਿਵੇਂ ਕਿ ਆਪਣਾ ਖੇਤ ਤਿਆਰ ਹੋ ਗਿਆ ਜਦੋਂ। ਉਸ ਤੋਂ ਬਾਅਦ ਇੱਕ ਗੱਟਾ ਸੁਪਰ ਦਾ, ਜਿਹਨੂੰ ਆਪਾਂ ਸਿੰਗਲ ਸੁਪਰ ਫਾਸਫੇਟ ਕਹਿ ਦਿੰਦੇ ਹਾਂ, ਸੁਪਰ ਦਾ ਇੱਕ ਗੱਟਾ ਪਾ ਸਕਦੇ ਹਾਂਗੇ ਪਰ ਏਕੜ ਦਾ। ਹੁਣ ਜੇਕਰ ਕਨਾਲ ਆ ਗਈ ਤਾਂ ਕਨਾਲ ਦੇ ਤੁਸੀਂ ਵੰਡ ਸਕਦੇ ਹੋਗੇ ਪੰਜਾਹ ਕੁ ਕਿੱਲੋ ਨੂੰ, ਇੱਕ ਕਨਾਲ 'ਤੇ ਕਿੰਨਾ ਕੁ ਢਲਦਾ ਗਾ। ਅਤੇ ਉਸ ਤੋਂ ਬਾਅਦ ਆ ਗਈ ਪਟਾਸ। ਜਿਹੜੇ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਕਰਚੇ ਨਹੀਂ ਵਾਹੇ ਗਏ, ਅੱਗ ਲਾ ਕੇ ਤੁਸੀਂ ਖੇਤ ਤਿਆਰ ਕਰਦੇ ਹੋ, ਜਾਂ ਜੈਵਿਕ ਮਾਦਾ ਨਹੀਂ ਹੈਗਾ, ਜਾਂ ਹੋਰ ਬਹੁਤ ਸਾਰੇ ਆਪਾਂ ਕਹਿੰਦੇ ਖੇਤਾਂ ਦੇ ਵਿੱਚ ਜਾਂ ਟੈਸਟ ਕਰਾਈ ਹੈ, ਮਿੱਟੀ ਪਾਣੀ ਟੈਸਟ ਤੁਹਾਡਾ ਹੈਗਾ, ਉਹਦੇ ਵਿੱਚ ਪਟਾਸ ਦੀ ਕਮੀ ਤੁਹਾਨੂੰ ਦਿਖਾਈ ਦਿੰਦੀ ਹੈ, ਤਾਂ ਜ਼ਰੂਰ ਕਿਸਾਨ ਭਰਾਵੋ ਪਟਾਸ ਆ ਜਿਹੜੀ ਉਹ ਪਨੀਰੀ ਬੀਜਣ ਦੇ ਸਮੇਂ ਜ਼ਰੂਰ ਪਾਓ। ਘੱਟ ਤੋਂ ਘੱਟ ਪਰ ਏਕੜ ਦਸ ਤੋਂ ਪੰਦਰਾਂ ਕਿੱਲੋ ਤੱਕ ਪਾ ਸਕਦੇ ਹੋ, ਕਨਾਲਾਂ 'ਤੇ ਤੁਸੀਂ ਵੰਡ ਸਕਦੇ ਹੋ। ਅਤੇ ਜਿਹੜੀ ਜਿੰਕ ਆ ਗਈ ਪਾਉਣੀ ਜ਼ਰੂਰੀ ਹੁੰਦੀ ਆ। ਬਹੁਤ ਸਾਰੇ ਕਿਸਾਨ ਭਰਾ ਇਹਦੇ ਵਿੱਚ ਕੀ ਚੱਕਰ ਹੁੰਦਾ ਕਿਸਾਨ ਭਰਾਵੋ, ਜਿਹੜੀ ਆਪਾਂ ਸੁਪਰ ਪਾ ਲਈ ਜਾਂ ਡਾਇਮੋਨੀਆ ਪਾ ਲਈ, ਬਹੁਤ ਸਾਰੇ ਕਿਸਾਨ ਭਰਾ ਡੀ ਏ ਪੀ ਪਾ ਪਾ ਰਹੇ ਨੇਗੇ, ਤਾਂ ਥੋੜ੍ਹੇ ਆਪਾਂ ਕਹਿ ਦਈਏ ਥੋੜ੍ਹੀ ਜਗ੍ਹਾ ਦੇ ਵਿੱਚ ਅਤੇ ਥੋੜ੍ਹੇ ਸਮੇਂ ਦੇ ਵਿੱਚ ਇੱਕੋ ਟਾਈਮ 'ਤੇ ਆਪਾਂ ਇਹਨਾਂ ਚੀਜ਼ਾਂ ਨੂੰ ਦੇਣ ਤੋਂ ਬਚੀਏ। ਭਾਵੇਂ ਕਿ ਆਪਾਂ ਇੱਕ ਚੈਨਲ ਦੇ ਉੱਤੇ ਵੀਡੀਓ ਪਾਈ ਸੀ ਕਿ ਪਿੱਛੇ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਕਿੰਨੇ ਲੱਖ ਕ ਟਨ ਮਿੱਟੀ ਹੁੰਦੀ ਹੈ ਜਿਹੜੀ ਆਪਣੇ ਖੇਤ ਦੇ ਵਿੱਚ, ਪਰ ਉਹਦੇ ਨਾਲ ਇਹ ਚੀਜ਼ ਮੈਟਰ ਨਹੀਂ ਕਰਦੀ। ਹੁਣ ਮੈਟਰ ਕੀ ਕਰਦਾ ਕਿਸਾਨ ਭਰਾਵੋ, ਜਿਹੜੀ ਆਪਾਂ ਪਨੀਰੀ ਬੀਜਣੀ ਆ। ਬਹੁਤ ਸਾਰੇ ਵੀਰ ਨੇ ਜਿਹੜੇ ਕਹਿੰਦੇ ਨੇ ਕਿ ਯਾਰ ਜਿੰਕ ਵੀ ਪਾ ਦਿਓ ਨਾਲ ਹੀ, ਪਰ ਇੱਕ ਦੂਸਰੇ ਦੀ ਕਾਟ ਆਪਾਂ ਨੇ ਕਿਸੇ ਵੀ ਤੱਤ ਦੀ ਨਹੀਂ ਕਰਨੀ।
ਜੇਕਰ ਜ਼ਿੰਕ ਤੁਸੀਂ ਦੇਣੀ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕਿ ਜ਼ਿੰਕ ਜ਼ਰੂਰੀ ਆ ਦੇਣੀ, ਤਾਂ ਤੁਸੀਂ ਉੱਪਰ ਕਿਸਾਨ ਭਰਾਵੋ ਛਿੜਕਾਅ ਕਰ ਸਕਦੇ ਹੋ। ਫਿਰ ਅੱਗੇ ਜਾ ਕੇ ਤੁਸੀਂ ਆਪਣੇ ਝੋਨੇ ਦੇ ਵਿੱਚ ਜ਼ਰੂਰ ਜ਼ਿੰਕ ਦਿਓ, ਪਰ ਇਹਨਾਂ ਦਿਨਾਂ ਦੇ ਵਿੱਚ ਜ਼ਿੰਕ ਦੇਣ ਤੋਂ ਜੇਕਰ ਤੁਸੀਂ ਡਾਇਮੋਨੀਆ ਪਾ ਰਹੇ ਹੋ, ਸੁਪਰ ਪਾ ਰਹੇ ਹੋ, ਤਾਂ ਥੋੜ੍ਹਾ ਜਿਹਾ ਆਪਾਂ ਕਹਿ ਦਈਏ ਕਿ ਇਗਨੋਰ ਕਰਨ ਦੀ ਇਹਨੂੰ ਲੋੜ ਪੈਂਦੀ ਹੈ, ਕਿਉਂਕਿ ਇਹਨੇ ਜਿਹੜੀ ਜ਼ਿੰਕ ਆ ਨਾ ਹੀ ਤਾਂ ਆਪਣਾ ਕੰਮ ਕਰਨਾ ਅਤੇ ਨਾ ਹੀ ਦੂਸਰੀ ਜਿਹੜੀ ਖਾਦ ਆ ਉਹਨੂੰ ਕੰਮ ਕਰਨ ਦੇਣਾ। ਇਹਦਾ ਕਹਿਣ ਦਾ ਭਾਵ ਦੋਨਾਂ ਦਾ ਅਸਰ ਘਟਣ ਦੇ ਚਾਂਸ ਵੱਧ ਹੁੰਦੇ ਨੇ। ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ ਕਿਸਾਨਾਂ ਭਰਾਵੋ। ਇਹ ਤਾਂ ਖਾਦਾਂ ਬਾਰੇ ਗੱਲਬਾਤ ਹੋ ਗਈ। ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਕਿ ਕਿੰਨਾ ਕੁ ਬੀਜ ਕਿੰਨੇ ਕੁ ਰਕਬੇ ਦੇ ਵਿੱਚ ਆਪਾਂ ਪਾ ਸਕਦੇ ਹਾਂ ਅਤੇ ਕਿਹੜੇ ਬੀਜ ਨੇ ਜਿਹੜੇ ਕਿਹੜੀ ਤਰੀਕ ਨੂੰ ਆਪਾਂ ਲਾ ਸਕਦੇ, ਉਹਦੇ ਬਾਰੇ ਗੱਲਬਾਤ ਕਰਦੇ ਹਾਂ ਕਿਸਾਨ ਭਰਾਵੋ। ਵੀਡੀਓ ਦੇ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।